ਲੋ ਵੀਰ ਜੀ, ਆਪਾਂ ਨੇ ਜਿਹੜੀ ਨਵੀਂ ਰੇਂਜ ਲਾਈਟਾਂ ਦੀ ਲੈ ਕੇ ਆਂਦੀ ਸੀਗੀ, ਆਪਾਂ ਤਾਂ ਦਸ ਤਰ੍ਹਾਂ ਦੀ ਲਾਈਟਾਂ ਔਰ ਰੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਬਾਅਦ ਚ ਇਹਨਾਂ ਦੀ ਵੀਡੀਓ ਆਪਾਂ ਲਾਈਟਾਂ ਚਲਾ ਕੇ ਵੀ ਤੁਹਾਡੇ ਨਾਲ ਸ਼ੇਅਰ ਕਰ ਦਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ, ਆਹ ਦੋ ਲਾਈਟਾਂ ਤੁਸੀਂ ਦੇਖ ਹੀ ਚੁੱਕੇ ਹੋ ਪਹਿਲਾਂ। ਇਹ ਪੱਚੀ ਵਾਟ ਚ ਆ, ਇਹ ਵੀਹ ਵਾਟ ਚ ਆ। ਇਹ ਦੋ ਸੌ ਰੁਪਏ ਦੇ ਵਿੱਚ ਆ। ਇਹ ਜਿਹੜੀ ਲਾਈਟ ਹੈਗੀ ਆ ਦੋ ਸੌ ਪੰਜਾਹ ਰੁਪਏ ਵਿੱਚ ਆ, ਠੀਕ ਆ ਜੀ। ਉਸ ਤੋਂ ਬਾਅਦ ਆ ਜਾਂਦੀ ਹੈ ਸੌ ਵਾਟ ਦੀ ਲਾਈਟ, ਸਭ ਤੋਂ ਵੱਧ ਲਾਈਟ ਅੱਜ ਤੱਕ ਦੀ। ਜੇ ਤੁਸੀਂ ਦਸ ਲਾਈਟਾਂ ਲਾਉਂਦੇ ਆ, ਇੱਕ ਲਾਈਟ ਇਹ ਬਰਾਬਰ ਲਾ ਲਓ, ਬਰਾਬਰ ਲਾਈਟ ਹੋਏਗੀ। ਤੁਸੀਂ ਇਹ ਸਭ ਤੋਂ ਬੜੀ ਗੱਲ ਇਹ ਹੈ, ਮੇਡ ਇਨ ਇੰਡੀਅਨ ਹੈ, ਇਹ ਕੋਈ ਚਾਈਨੀਜ਼ ਬ੍ਰਾਂਡ ਨਹੀਂ ਹੈਗਾ। ਜਿਵੇਂ ਕਿ ਤੁਸੀਂ ਦੇਖੋਗੇ ਨਾ, ਐਦਾਂ ਦੀ ਸਟੈਂਪਿੰਗ ਹੋਊਗੀ ਸਾਰੀ ਲਾਈਟਾਂ ਦੇ ਉੱਤੇ। ਇਹਦੇ ਉੱਤੇ ਸਟੈਂਪਿੰਗ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ, ਇਹਦੇ ਮੈਨੂਫੈਕਚਰਿੰਗ ਜਿਹੜਾ ਆਹ ਗਲਾਸ ਬਣਿਆ ਹੋਇਆ, ਇਹਦੇ ਵਿੱਚ ਮਾਰਕਿੰਗ ਹੋਈ ਹੋਈ ਹੈ ਢਲਾਈ ਦੇ ਵਿੱਚ। ਇਹ ਤੋਂ ਬਾਅਦ ਜਿਹੜੇ ਇਹਨਾਂ ਦਾ ਆਹ ਫੋਰਜਿੰਗ ਹੈ, ਇਹਦੇ ਉੱਤੇ ਵੀ ਆਪਣਾ ਮਾਰਕਿੰਗ ਹੈ। ਇਹ ਮੇਡ ਇਨ ਇੰਡੀਅਨ ਲਾਈਟ ਆ। ਸਭ ਤੋਂ ਬੜੀ ਜਿਹੜੀ ਗੱਲ ਇਹ ਆ ਜੀ, ਇਹ ਜਿਹੜੀ ਸੌ ਵਾਟ ਦੀ ਲਾਈਟ ਆ, ਸਾਢੇ ਸੱਤ ਸੌ ਰੁਪਏ ਦੇ ਵਿੱਚ ਮਿਲ ਜੂਗੀ। ਜਿੱਥੇ ਤੁਹਾਨੂੰ ਕੀ ਸਿਰਫ ਆਹ ਚਾਲੀ ਵਾਟ ਦੇ ਵਿੱਚ ਕਹਿ ਕੇ ਸਾਢੇ ਸੱਤ ਸੌ ਰੁਪਏ ਵਿੱਚ ਲਾਈਟ ਮਿਲ ਰਹੀ ਸੀ, ਆਪਾਂ ਸੌ ਵਾਟ ਦੀ ਲਾਈਟ ਦੇ ਦੇਣੀ ਆ। ਸਭ ਤੋਂ ਬੜੀ ਗੱਲ, ਓਸਰਾਮ ਕੰਪਨੀ ਦੇ ਇਹਦੇ ਵਿੱਚ ਐਲ ਈ ਡੀ ਲੱਗੇ ਹੋਏ ਨੇ। ਤੇ ਇਹ ਆ ਜਾਂਦੀ ਹੈ ਆਪਣੀ ਪਚਵੰਜਾ ਵਾਟ ਦੀ ਲਾਈਟ ਹੈ। ਪਚਵੰਜਾ ਵਾਟ ਦੀ ਲਾਈਟ ਪੰਜ ਸੌ ਚਾਲੀ ਰੁਪਏ ਦੇ ਵਿੱਚ ਆਪਣੇ ਕੋਲ ਮਿਲ ਜੂਗੀ। ਉਸ ਤੋਂ ਬਾਅਦ ਆ ਜਾਂਦੀ ਤੀਹ ਵਾਟ ਦੀ ਲਾਈਟ ਹੈ। ਤੀਹ ਵਾਟ ਦੀ ਲਾਈਟ ਤਿੰਨ ਸੌ ਨੱਬੇ ਰੁਪਏ ਦੀ ਆਪਣੇ ਕੋਲ ਮਿਲ ਜੂਗੀ ਜੀ। ਇਹ ਆ ਜਾਂਦੀ ਆਪਣੀ ਪਚਾਸੀ ਵਾਟ ਦੀ ਲਾਈਟ। ਪਚਾਸੀ ਵਾਟ ਦੀ ਜਿਹੜੀ ਲਾਈਟ ਆਪਣੇ ਕੋਲ ਛੇ ਸੌ ਨੱਬੇ ਰੁਪਏ ਦੇ ਵਿੱਚ ਆਪਣੀ ਉਰੇ ਮਿਲ ਜੂਗੀ। ਤੇ ਉਸ ਤੋਂ ਬਾਅਦ ਆਹ ਤਿੰਨ ਲਾਈਟਾਂ ਜਿਹੜੀਆਂ ਆਪਾਂ ਵੀਡੀਓ ਪਹਿਲਾਂ ਸਭ ਤੋਂ ਸਟਾਰਟਿੰਗ 'ਚ ਪਾਈ ਸੀ, ਅਨਬ੍ਰੇਕੇਬਲ ਲਾਈਟ ਸੀ, ਪੂਰੀ ਦਿਖਾਈ ਸੀ ਤੁਹਾਨੂੰ ਮਾਰ ਕੇ। ਇਹਦੇ ਵਿੱਚ ਤਿੰਨ ਮਾਡਲ ਨੇ ਅਲੱਗ-ਅਲੱਗ ਵਾਟਸ ਦੇ ਵਿੱਚ, ਆਪਣੇ ਕੋਲ ਤਿੰਨੇ ਮਾਡਲ ਅਵੇਲੇਬਲ ਹੈਗੇ ਨੇ। ਤੁਸੀਂ ਇਹ ਪਚਵੰਜਾ ਵਾਟ ਦੀ ਸਾਢੇ ਪੰਜ ਸੌ ਤੀਹ ਰੁਪਏ ਦੀ ਲਾਈਟ ਹੈ। ਉਹ ਤੋਂ ਬਾਅਦ ਜਾਂਦੀ ਹੈ ਪੰਜਾਹ ਵਾਟ ਦੀ ਪੰਜ ਸੌ ਰੁਪਏ ਚ ਲਾਈਟ ਹੈ। ਉਹ ਤੋਂ ਬਾਅਦ ਆ ਜਾਂਦੀ ਹੈ ਇਹ ਚਾਰ ਸੌ ਰੁਪਏ ਦੇ ਵਿੱਚ ਤੀਹ ਵਾਟ ਦੀ ਲਾਈਟ ਹੈ। ਇਹ ਆ ਗਿਆ ਕਿ ਸਵਿਫਟ ਦਾ ਫੋਗ ਲੈਂਪ, ਹਲੇ ਸਿਰਫ ਸਵਿਫਟ ਕਾਰ ਦਾ ਹੀ ਆਇਆ ਫੋਗ ਲੈਂਪ। ਇਹਦੀ ਜਿਹੜੀ ਵਾਟ ਹੈਗਾ ਪਚਵੰਜਾ ਵਾਟ ਦੇ ਵਿੱਚ ਆ। ਇਹ ਪੰਜ ਸੌ ਰੁਪਏ ਦੇ ਵਿੱਚ ਇੱਕ ਪੀਸ ਆਪਣੇ ਕੋਲ ਮਿਲ ਜੂਗਾ। ਸਾਰੇ ਇੱਕ ਇੱਕ ਪੀਸ ਦਾ ਰੇਟ ਦੱਸਿਆ ਹੋਇਆ। ਬਾਕੀ ਜਿਨ੍ਹਾਂ ਨੂੰ ਕੋਈ ਵੀ ਲਾਈਟ ਚਾਹੀਦੀ ਹੋ, ਸਕਰੀਨਸ਼ਾਟ ਪਾ ਕੇ ਲੈ ਸਕਦੇ ਹੋ। ਬਾਕੀ ਲਾਈਟਾਂ ਆਪਾਂ ਅੱਗੇ ਜਿਵੇਂ ਜਿਵੇਂ ਵੀਡੀਓ ਬਣਾ ਕੇ ਤੁਹਾਡੇ ਨਾਲ ਲਾਈਟਾਂ ਸ਼ੇਅਰ ਕਰਦੇ ਰਵਾਂਗੇ। ਅੱਜ ਇੱਕ, ਕੱਲ੍ਹ ਨੂੰ ਇੱਕ ਲਾਈਟ ਦੀ ਹੋਰ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਧੰਨਵਾਦ।